ਮੈਂ ਬੇਨਤੀ ਕਰੂੰਗਾ ਸਮੂਹ ਅਫਸਰ ਸਾਹਿਬਾਨ ਅਤੇ ਭਾਈ ਘਨ੍ਹਈਆ ਜੀ ਸੇਵਾ ਸੁਸਾਇਟੀ ਦੇ ਮੈਂਬਰਾਂ ਨੂੰ, ਸਭ ਤੋਂ ਪਹਿਲਾਂ ਆਪਾਂ ਉਸ ਨੌਜਵਾਨ ਦੀ ਹੌਸਲਾ ਅਫਜ਼ਾਈ ਕਰਨੀ ਹੈ ਇਸ ਸਨਮਾਨ ਚਿੰਨ੍ਹ ਦੇ ਨਾਲ, ਜਿਨ੍ਹਾਂ ਨੇ ਇਸ ਪਿੰਡ ਦੇ ਵਿੱਚ ਇੱਕ ਅਲਖ ਜਗਾਈ ਹੈ ਰੁੱਖ ਲਗਾਉਣ ਦੀ। ਜਗਵੀਰ ਸਿੰਘ ਜੱਗਾ ਲਈ ਕਲੈਪਿੰਗ ਹੋ ਜਾਵੇ। ਕਿਉਂਕਿ ਸਮੇਂ-ਸਮੇਂ ਤੇ ਅਜਿਹੇ ਨੌਜਵਾਨਾਂ ਦਾ ਉਤਸ਼ਾਹਿਤ ਕਰਨਾ ਤਾਂ ਬਣਦਾ ਹੀ ਹੈ। ਹੁਣ ਮੈਂ ਬੇਨਤੀ ਕਰੂੰਗਾ, ਜਸਵੀਰ ਸਿੰਘ ਰਾਏ ਜੀ ਸਨਮਾਨਿਤ ਕਰਨਗੇ ਸਭ ਤੋਂ ਪਹਿਲਾਂ ਪ੍ਰੇਮ ਸਿੰਘ ਪੰਚਾਇਤ ਸੈਕਟਰੀ ਸਾਹਿਬ ਨੂੰ।
ਜੀ, ਤੁਸੀਂ ਆਓ ਬਜ਼ੁਰਗ, ਤੁਸੀਂ ਆਓ, ਤੁਸੀਂ ਕਰੋ ਸਨਮਾਨ। ਤੁਸੀਂ ਆਓ।
ਸਾਡੇ ਸਾਡੇ ਪਿੰਡ ਦੇ ਬੈਠੇ ਨੇ, ਉਹ ਵੀ ਪਲੀਜ਼ ਮੰਚ ਤੇ ਆ ਜਾਣ।
ਜੱਗਾ ਜੀ, ਆ ਜਾਓ। ਬਾਪੂ ਜੀ
ਪਿੱਛੇ ਕਰ ਜੀ, ਆ ਜਾਓ। ਉਹ ਆ ਜਾ ਭਾਈ, ਉਹਦੇ ਤੇ ਲਈ ਫਿਰਦਾ।
ਆ ਜਾਓ, ਆ ਜਾਓ ਤੁਸੀਂ।
ਮੈਡਮ ਆ ਜਾਓ।
ਆ ਜਾਓ ਤੁਸੀਂ।
ਫੋਟੋ ਮਿਲ ਜਾਣਗੀਆਂ, ਭੇਜ ਦਿੰਦੇ ਨੇ।